ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਬਹੁਤ ਹੀ ਦਰਦਨਾਕ ਦਿਖਾਉਣ ਜਾ ਰਹੇ ਹਾਂ। ਆਏ ਦਿਨ ਆਪ ਸਭ ਨੂੰ ਪਤਾ ਹੈ ਕਿ ਸੜਕਾਂ ਤੇ ਹਾਦਸੇ ਹੁੰਦੇ ਰਹਿੰਦੇ ਹਨ, ਲੇਕਿਨ ਜਦ ਕਦੇ ਕਿਸੇ ਹਾਦਸੇ ਵਿੱਚ ਕਿਸ ਦੀ ਜਾਨ ਚਲੇ ਜਾਂਦੀ ਹੈ ਤਾਂ ਖਬਰ ਪੜ੍ਹਦੇ ਹਾਂ ਤੇ ਤੁਹਾਡੇ ਅੱਗੇ ਪੇਸ਼ ਕਰਦੇ ਹਾਂ, ਆਪਣੀ ਰੂਹ ਵੀ ਕੰਬ ਜਾਂਦੀ ਹੈ, ਕਿਉਂਕਿ ਜਦ ਕੋਈ ਜਹਾਨੋਂ ਤੁਰ ਜਾਂਦਾ ਹੈ ਪਤਾ ਲੱਗਦਾ ਕਿ ਉਹ ਪਰਿਵਾਰ ਕਿਵੇਂ ਖੇਰੂ ਖੇਰੂ ਹੋ ਗਿਆ, ਪਰਿਵਾਰ ਦੇ ਅੰਦਰ ਕਿੰਨਾ ਦਰਦ ਹੈ। ਤਸਵੀਰਾਂ ਤੁਹਾਨੂੰ ਪਿੰਡ ਸਕੋਹਪੁਰ ਤੋਂ ਨਜ਼ਦੀਕ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖੋਗੇ ਕਿ ਕਾਰ ਪੂਰੀ ਤਰ੍ਹਾਂ ਖਤਮ ਹੋ ਗਈ ਹੈ। Alto ਕਾਰ ਇਸ ਤਰ੍ਹਾਂ ਕ੍ਰਸ਼ ਹੋ ਚੁੱਕੀ ਹੈ ਜਿਵੇਂ ਮਾਚਿਸ ਦੀ ਡੱਬੀ ਨੂੰ ਕਿਸੇ ਨੇ ਤੋੜ ਮਰੋੜ ਕੇ ਸੁੱਟਿਆ ਹੋਵੇ। ਗੱਡੀ ਦੀ ਛੱਤ ਪੂਰੀ ਤਰ੍ਹਾਂ ਟੁੱਟੀ ਹੋਈ ਹੈ, ਬੈਂਡ ਹੋਈ ਨਜ਼ਰ ਆ ਰਹੀ ਹੈ, ਸ਼ੀਸ਼ੇ ਟੁੱਟ ਗਏ ਹਨ, ਗੱਡੀ ਦਾ ਇੱਕ ਪਾਸਾ ਪੂਰੀ ਤਰ੍ਹਾਂ ਖਤਮ ਹੋਇਆ ਨਜ਼ਰ ਆ ਰਿਹਾ ਹੈ, ਇੰਜਣ ਦਾ ਕਾਫੀ ਨੁਕਸਾਨ ਹੋ ਚੁੱਕਾ ਹੈ। ਸਥਾਨਕ ਲੋਕਾਂ ਨੇ ਦੱਸਿਆ ਕਿ ਹਾਦਸਾ ਬਹੁਤ ਭਿਆਨਕ ਸੀ, ਆਵਾਜ਼ ਬਹੁਤ ਜ਼ਿਆਦਾ ਆਉਂਦੀ ਹੈ ਤੇ ਉਹ ਦੋ ਖੇਤਾਂ ਚੋਂ ਭੱਜ ਕੇ ਆਉਂਦੇ ਆ ਤਾਂ ਜੋ ਪੀੜਤਾਂ ਦੀ ਜਾਨ ਬਚਾਈ ਜਾ ਸਕੇ। ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਸੀਗਾ ਕਿ ਗੱਡੀ ਵਿੱਚ ਇੱਕ ਪੂਰਾ ਪਰਿਵਾਰ ਸਫ਼ਰ ਕਰ ਰਿਹਾ ਸੀ ਤੇ ਇੱਕ ਔਰਤ ਦੇ ਗੰਭੀਰ ਸੱਟ ਵੱਜਦੀ ਹੈ। ਹਾਦਸੇ ਦੇ ਕਾਰਨਾਂ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਕਿ Alto ਕਾਰ ਸਵਾਰ ਪਿੰਡ ਦਿਆਲਪੁਰ ਤੋਂ ਆ ਰਹੇ ਸਨ ਤੇ ਟਰਾਲੀ ਨਾਲ ਉਹਨਾਂ ਦੀ ਕਾਰ ਦੀ ਟੱਕਰ ਹੋ ਜਾਂਦੀ ਹੈ ਤੇ ਇਸ ਪੂਰੇ ਹਾਦਸੇ ਵਿੱਚ ਜਿਹੜੀ ਸਭ ਤੋਂ ਮਾੜੀ ਗੱਲ ਇਹ ਰਹੀ ਕਿ ਇੱਕ ਔਰਤ ਦੀ ਮੌਤ ਹੋ ਚੁੱਕੀ ਹੈ। ਕਾਰ ਚਾਲਕ ਨੇ ਦੱਸਿਆ ਕਿ ਸਾਹਮਣੇ ਤੋਂ ਆ ਰਹੇ ਟਿੱਪਰ ਦੀ ਤੇਜ਼ ਲਾਈਟਾਂ ਜਦ ਉਹਨਾਂ ਦੀ ਅੱਖਾਂ ਵਿੱਚ ਪਈਆਂ ਤਾਂ ਉਹਨਾਂ ਨੂੰ ਕੋਈ ਜੱਜਮੈਂਟ ਨਹੀਂ ਹੋਈ, ਜਿਸ ਕਰਕੇ ਇਹ ਭਾਣਾ ਵਾਪਰ ਗਿਆ ਅਤੇ ਔਰਤ ਦੀ ਜਿਹੜੀ ਮੌਤ ਹੋ ਗਈ ਹੈ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਵਾਂਗੇ ਜਿੱਥੇ ਮੌਜੂਦ ਚਸ਼ਮਦੀਦਾਂ ਨੇ ਵੀ ਆਪਣਾ ਪੱਖ ਰੱਖਿਆ ਤੇ ਉਸ ਤੋਂ ਬਾਅਦ ਤੁਹਾਨੂੰ ਸਿਵਲ ਹਸਪੀਟਲ ਨਵੇਂ ਸ਼ਹਿਰ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਕਿ ਵਿਅਕਤੀ ਕਿੰਨਾ ਉਦਾਸ ਹੈ ਜਿਸ ਨੇ ਆਪਣੀ ਵਾਈਫ, ਆਪਣੇ ਹਮਸਫਰ ਨੂੰ ਇਸ ਹਾਦਸੇ ਵਿੱਚ ਗਵਾ ਲਿਆ ਔਰ ਪਿੱਛੇ ਕਾਰਨ ਕੀ ਹੈ ਕਿ ਟਿੱਪਰ ਦੀਆਂ ਤੇਜ਼ ਲਾਈਟਾਂ ਅੱਖ ਵਿੱਚ ਪੈਂਦੀਆਂ ਔਰ ਕਾਰ ਚਾਲਕ ਨੂੰ ਮੂਹਰੇ ਜੱਜਮੈਂਟ ਨਹੀਂ ਰਹਿੰਦੀ। ਤਾਂ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਜਿਹੜੇ ਲੋਕ ਇਹ ਤੇਜ਼ ਲਾਈਟਾਂ ਗੱਡੀਆਂ ਤੇ ਲਾਉਂਦੇ ਆ, ਨਜਾਇਜ਼ ਲਾਈਟਾਂ ਲਾਉਂਦੇ ਆ, ਜਿਹੜੀਆਂ ਲਾਈਟਾਂ ਪਾਸ ਵੀ ਨਹੀਂ ਆ, ਉਹ ਬੰਦ ਹੋਣੀਆਂ ਚਾਹੀਦੀਆਂ, ਕਿਉਂਕਿ ਟਿੱਪਰ ਚਾਲਕ ਤਾਂ ਆਪਣੇ ਰਾਹ ਚਲਾ ਗਿਆ ਪਰ ਉਹਨੂੰ ਪਤਾ ਨਹੀਂ ਕਿ ਉਹਦੀ ਸ਼ੌਕੀਨੀ ਨੇ ਕਿਸੇ ਦਾ ਘਰ ਉਜਾੜ ਕੇ ਰੱਖ ਦਿੱਤਾ। ਪੂਰੀ ਰਿਪੋਰਟ ਦਿਖਾਉਂਦੇ ਹਾਂ।
ਹਾਂਜੀ ਮਹਾਰਾਜ, ਇਹ ਕਿਸ ਤਰ੍ਹਾਂ ਹੋਇਆ ਹੈ ਜਿਹੜਾ accident ਹੋਇਆ, ਕੋਈ ਜਾਣਕਾਰੀ ਹੈ ਤਾਂ ਦੱਸੋ।
ਅਸੀਂ ਤਾਂ ਦੋ ਖੇਤਾਂ ਤੋਂ ਨੱਠ ਕੇ ਆਏ ਆ।
ਅੱਛਾ, ਤੇ ਇਹ ਕਾਹਦਾ ਕਾਹਦਾ ਹੋਇਆ accident?
ਹਾਂ, ਹੋਇਆ ਕਾ ਗੱਡੀ ਦਾ ਤਾਂ ਦੂਏ ਦਾ, ਟਰਾਲੀ ਦਾ।
ਅੱਛਾ, ਗੱਡੀ ਦਾ ਤੇ ਟਰੈਲੀ ਦਾ ਹੋਇਆ ਆ। ਤੇ ਇਹ ਫਿਰ ਕਿਸ ਤਰ੍ਹਾਂ, ਮਤਲਬ ਇਹ ਕਿੱਧਰੋਂ ਆਉਂਦੇ ਜਾਂਦੇ ਸੀਗੇ ਜਾਂ?
ਦੋਵੇਂ ਇੱਕ ਪਾਸੇ ਆਉਂਦੇ ਸੀਗੇ।
ਅੱਛਾ, ਦੋਨੋਂ ਇੱਕ ਪਾਸੇ ਆਉਂਦੇ ਸੀ। ਇਹ ਕਿੱਥੇ ਦੀ ਸੀਗੀ ਟਰੈਲੀ ਜਾਂ ਕੁਝ ਪਤਾ ਕੁਛ?
ਟਰਾਲੀ ਹੈਗੀ ਆ ਕਹਿੰਦੇ ਔੜ ਦੀ,
ਅੱਛਾ,
ਗੱਡੀ ਹੈਗੀ ਆ ਉਹ ਕਿਹੜਾ ਪਿੰਡ ਆ ਯਾਰ, ਹੈਂ,
ਸੇ
ਸੇਲਗੀਆਣੀ ਦੀ ਨਹੀਂ ਹੈਗੀ, ਉਹ ਸੇਲਗੀਆਣੀ ਦੇ ਨਾਲ ਹੀ ਆ ਪਿੰਡ, ਉਹ ਕਿਆ ਉਹਦਾ ਨਾਂ
ਮਤਲਬ ਉਧਰਲੇ ਪਿੰਡਾਂ ਦੀ ਗੱਡੀ ਆ।
ਆਹੋ, ਉਹਨਾਂ ਪਿੰਡਾਂ ਦੀ ਆ।
ਠੀਕ। ਗੱਡੀ ਵਿੱਚ ਬੈਠੇ ਸੀ, ਇਹ ਕਿੱਧਰ ਨੂੰ ਜਾ ਰਹੇ ਸੀ, ਕੁਝ ਪਤਾ ਲੱਗਾ ਕੋਈ ਇੱਧਰ ਉੱਧਰੋਂ ਗੱਲਬਾਤ ਤਰ੍ਹਾਂ?
ਜਦ ਹੁਣ ਦੱਸਦੇ ਆ ਵੀ ਇੱਧਰੋਂ ਆਏ ਆ, ਚੜ੍ਹਦੇ ਨੂੰ ਜਾਂਦੇ ਸੀਗੇ।
ਅੱਛਾ, ਚੜ੍ਹਦੇ ਨੂੰ ਜਾਂਦੇ ਸੀ। ਇਹ ਪੂਰਾ ਪਰਿਵਾਰ ਸੀਗਾ, ਕੁਝ ਪਤਾ?
ਪੂਰਾ ਬਦਲਿਆ ਕੋਈ ਜੀ, 5 ਬੰਦੇ ਸੀਗੇ।
ਠੀਕ।
ਇਹ ਕੀ ਨਾਮ ਹੈਗਾ ਆਪਣਾ ਭਾਜੀ?
ਸੁਖਵਿੰਦਰ ਸਿੰਘ।
ਜਸਵਿੰਦਰ ਸਿੰਘ। ਕਿਹੜੀ ਜਗ੍ਹਾ ਤੋਂ ਆ ਰਹੇ ਸੀ ਤੁਸੀਂ?
ਦਿਆਲਪੁਰ ਤੋਂ।
ਦਿਆਲਪੁਰ ਤੋਂ। ਜਾਣਾ ਕਿੱਥੇ ਸੀਗਾ?
ਆਨੰਦਪੁਰ ਨੂੰ।
ਅਨੰਦਪੁਰ ਸਾਹਿਬ। ਇਹ ਕਿੱਦਾਂ ਜਿਹੜਾ accident ਕਿੱਦਾਂ ਹੋਇਆ?
ਮੋਹਰੇ ਬਾਈ ਟਿੱਪਰ ਆਉਂਦਾ ਹੈਗਾ, ਉਹਦੀ ਲਾਈਟਾਂ ਪਈਆਂ, ਦਿਖਿਆ ਨਹੀਂ ਮੂਹਰੇ ਜਾ ਕੇ।
ਅੱਛਾ ਜੀ।
ਅਤੇ ਤੁਹਾਡੇ ਮੂਹਰੇ ਵੀ ਕੋਈ ਜਾ ਰਹੀ ਸੀ ਜੀ?
ਮੂਹਰੇ ਟਰੈਲੀ ਜਾ ਰਹੇ।
ਜਿਹੜੀ ਗੱਡੀ ਆ ਤੁਹਾਡੀ ਉਹ ਟਰਾਲੀ ਦੇ ਵਿੱਚ ਵੱਜੀ?
ਆ ਹਾਂਜੀ।
ਅਤੇ ਕਿੰਨੇ ਜਣੇ ਪਰਿਵਾਰ ਦੇ ਵਿੱਚ ਕਿੰਨੇ ਜਣੇ ਜਾਂਦੇ ਸੀ?
ਅਸੀਂ ਚਾਰ ਜਣੇ ਸੀਗੇ।
ਅਤੇ ਨਾਲ ਤੁਹਾਡੇ ਵਾਈਫ ਸੀਗੇ ਜਿਹੜੇ, ਉਹਨਾਂ ਦੀ ਮੌਕੇ 'ਤੇ
ਹਾਂਜੀ। ਹਾਂਜੀ।
ਅਤੇ ਉਹ ਉੱਥੇ ਮੌਕੇ 'ਤੇ ਪੁਲਿਸ ਵਗੈਰਾ ਪਹੁੰਚੀ ਉਹਨਾਂ ਨੇ?
ਨਹੀਂ ਜੀ, ਕੋਈ ਨਹੀਂ ਪਹੁੰਚਿਆ।
ਅੱਛਾ ਜੀ, ਅਤੇ ਹੁਣ ਕੀ ਤੁਹਾਡੀ ਮਤਲਬ ਕਾਰਵਾਈ ਦੀ ਕੀ ਮੰਗ ਕਰਦੇ ਹੋ ਤੁਸੀਂ?
ਕੋਈ ਨਹੀਂ ਕਾਰਵਾਈ ਪਹੁੰਚਿਆ।
ਅੱਛਾ ਜੀ।